ਪੁਰਾਣੇ ਤੋਂ ਪੁਰਾਣਾ ਨਸ਼ਾ, ਚਾਹੇ ਕੋਈ 20 ਸਾਲ ਤੋਂ ਕਰ ਰਿਹਾ, ਚਾਹੇ ਕੋਈ 30 ਸਾਲ ਤੋਂ ਕਰ ਰਿਹਾ, ਨਸ਼ਾ ਜਿਹੜਾ ਆ ਕੋਈ ਵੀ ਹੋਵੇ, ਕਿਸੇ ਪ੍ਰਕਾਰ ਦਾ ਵੀ ਹੋਵੇ, ਜਿੰਨਾ ਮਰਜ਼ੀ ਪੁਰਾਣਾ ਹੋਵੇ, ਸਾਡੀ ਦਵਾਈ ਜਦੋਂ ਡੋਜ਼ ਉਹਦੇ ਅੰਦਰ ਚਲ ਜਾਂਦੀ ਆ, ਅਸੀਂ ਇਹ ਗੱਲ ਕਹਿੰਦੇ ਆ ਕਿ ਤੁਸੀਂ ਜੇ ਨਸ਼ਾ 6 ਵਜੇ ਕਰਦੇ ਆ, 7 ਵਜੇ ਕਰਦੇ ਆ, ਸਾਡੀ ਦਵਾਈ ਨੂੰ ਨਸ਼ਾ ਕਰਨ ਤੋਂ 1 ਘੰਟਾ ਪਹਿਲਾਂ ਜੇ ਤੁਸੀਂ ਇਸਤੇਮਾਲ ਕਰ ਲਿਆ, ਤੁਹਾਨੂੰ ਨਸ਼ੇ ਦੀ ਲੋੜ ਨਹੀਂ ਪਊਗੀ।
ਤੋੜ ਨਹੀਂ ਲੱਗੂਗੀ?
ਤੋੜ 1% ਵੀ ਨਹੀਂ ਲੱਗੂਗੀ ਜੇ ਤੁਹਾਡਾ ਮਨ ਹੈਗਾ ਛੱਡਣ ਦਾ। ਜਦੋਂ ਕੋਈ ਵਿਅਕਤੀ ਜੈ ਜੀ ਨਸ਼ਾ ਕਰਦਾ, ਉਹ ਨਸ਼ੇ ਦੀ ਚਪੇਟ ਵਿੱਚ ਫਸ ਜਾਂਦਾ, ਉਹਦੀ ਮਜਬੂਰੀ ਬਣ ਜਾਂਦੀ ਆ। ਉਹ ਜਾਂ ਤਾਂ ਉਹਦੀ ਫੈਮਿਲੀ ਸਮਝ ਸਕਦੀ ਹੈ ਜਾਂ ਅਸੀਂ ਸਮਝ ਸਕਦੇ ਆ। ਜਦੋਂ ਬੰਦੇ ਦੀ ਨਸ਼ਾ ਕਰਨ ਦੇ ਨਾਲ ਮਜਬੂਰੀ ਬਣ ਜਾਂਦੀ ਆ, ਉਹਨੂੰ ਹਰ ਇੱਕ ਚੀਜ਼, ਜ਼ਿਆਦਾਤਰ ਤੁਸੀਂ ਵੀ ਦੇਖਿਆ ਹੋਣਾ, ਜਿਹੜੇ ਵਿਅਕਤੀ ਨਸ਼ਾ ਕਰਦੇ ਆ, ਜਦੋਂ ਉਹਨਾਂ ਨੂੰ ਨਸ਼ਾ ਨਹੀਂ ਮਿਲਦਾ, ਉਹਨਾਂ ਦੇ ਵਿੱਚ ਚਿੜਚਿੜਾਪਨ, ਗੁੱਸਾ, ਹਾਈਪਰ ਹੋਣਾ, ਇਦਾਂ ਦੇ ਜਿਹੜੇ ਲੱਛਣ ਆ ਉਹ ਵਧਣੇ ਸ਼ੁਰੂ ਹੋ ਜਾਂਦੇ ਆ। ਬਲੱਡ ਗਾੜ੍ਹਾ ਹੋਣਾ ਸ਼ੁਰੂ ਹੋ ਜਾਂਦਾ ਆ, ਹਾਰਟ ਕੰਮ ਨਹੀਂ ਕਰਦਾ ਕਈਆਂ ਦਾ, ਕਈਆਂ ਨੂੰ ਸੁੱਤਿਆਂ ਪਿਆਂ ਨੂੰ ਦੌਰੇ ਲੱਗ ਪੈਂਦੇ ਆ ਪੈਣਾ ਨਾ। ਬਾਕੀ ਰਹੀ ਗੱਲ ਨਸ਼ੇ ਦੀ, ਨਸ਼ਾ ਜਿਹੜਾ ਮਰਜ਼ੀ ਹੋਵੇ ਜੈ ਜੀ, ਅਸੀਂ ਪਹਿਲੇ ਦਿਨ ਤੋਂ ਹੀ ਇਹਦਾ ਟ੍ਰੀਟਮੈਂਟ ਦੇ ਕੇ ਉਹਦਾ ਨਸ਼ਾ ਬੰਦ ਕਰਾਵਾਂਗੇ।
ਤੇ ਹੈਗੇ ਆ, ਅਸੀਂ ਕਹਿੰਦੇ ਆ ਸਾਡੇ ਕੋਲ ਤੋੜ ਦੇ ਵਿੱਚ ਹੀ ਆਓ। ਠੀਕ ਹੈ ਜੀ। ਜਿਹੜਾ ਇਨਸਾਨ ਸਾਡੇ ਕੋਲ ਤੋੜ ਦੇ ਵਿੱਚ ਹੀ ਆਉਂਦਾ ਆ, ਅਸੀਂ ਇੱਥੇ ਉਹਦਾ ਲਿਆ ਕੇ ਟਰੀਟ ਕਰਦੇ ਆ, ਉਹਨੂੰ ਦਵਾਈ ਆਪਾਂ ਦਿੰਦੇ ਆ, ਜਿੰਨੀ ਉਹਨਾਂ ਦੀ ਨਸ਼ੇ ਦੀ ਡੋਜ਼ ਹੁੰਦੀ ਉਹਦੇ ਹਿਸਾਬ ਨਾਲ ਅਸੀਂ ਇੱਥੇ ਬਹਾ ਕੇ ਉਹਨੂੰ ਕੁਰਸੀ ਦੇ ਉੱਤੇ ਇਹ ਜਿਹੜਾ ਇਹ ਪ੍ਰਾਸ਼ ਦੇ ਦੇਈਦਾ ਆ। ਤੇ ਬਸ ਫਿਰ ਜਿਵੇਂ ਤੁਹਾਨੂੰ ਦੱਸਿਆ ਹੀ ਆ, ਵਿਦਨ 15 ਤੋਂ 20 ਮਿੰਟ ਦੇ ਵਿੱਚ ਉਹ ਆਪੇ ਰਿਲੈਕਸ ਹੋਣ ਲੱਗ ਜਾਂਦਾ। ਅਸੀਂ ਫਿਰ ਉਹਨੂੰ ਪੁੱਛਣਾ ਸ਼ੁਰੂ ਕਰ ਦਈਦਾ ਕਿੰਨਾ ਕੁ ਫਰਕ ਪਿਆ, ਕਿੱਦਾਂ ਆ। ਫਿਰ ਉਹ ਜਿਹੜਾ ਪੇਸ਼ੈਂਟ ਹੁੰਦਾ ਆਪੇ ਕਹਿ ਦਿੰਦਾ ਵੀ ਬਾਕੀ ਤਾਂ ਮੇਰਾ ਸਾਰਾ ਕੁਝ ਠੀਕ ਹੋ ਗਿਆ, ਜਾਂ ਮੇਰੇ ਮਾੜਾ ਮਾੜਾ ਲੱਤਾਂ 'ਚ ਰਹਿ ਗਿਆ ਆ, ਜਾਂ ਮੇਰੀ ਮਾੜਾ ਮਾੜਾ ਲੱਕ ਦੁਖਦਾ ਆ। ਫਿਰ ਸਾਨੂੰ ਪਤਾ ਲੱਗ ਜਾਂਦਾ ਕਿ ਇਹਨੂੰ ਦਵਾਈ ਦੀ ਹਲੇ ਥੋੜ੍ਹੀ ਜਿਹੀ ਹੋਰ ਲੋੜ ਹੈਗੀ ਆ, ਤੇ ਉਹਦੇ ਹਿਸਾਬ ਨਾਲ ਫਿਰ ਦਵਾਈ ਜੇ ਲੋੜ ਹੋਵੇ, ਐਦਾਂ ਨਹੀਂ ਕਿ ਉੱਦਾਂ ਹੀ ਦੇ ਦੇਣੀ ਆ, ਜੇ ਲੋੜ ਹੋਵੇ ਫਿਰ ਉਨੀ ਦਵਾਈ ਦੇ ਦੇਣੀ ਆ। ਫਿਰ ਸਾਨੂੰ ਪਤਾ ਲੱਗ ਜਾਣਾ ਵੀ ਇਹਦੀ ਜਿਹੜੀ ਤੋੜ ਆ, ਇਹ ਕਿੰਨੀ ਦਵਾਈ ਦੇਣ ਦੇ ਨਾਲ ਰੁਕੀ ਆ, ਫਿਰ ਉਹੀ ਉਹਨੂੰ ਸੁਜੈਸਟ ਕਰ ਦੇਣੀ ਵੀ ਤੇ 4 ਦਿਨ ਤੱਕ ਇੰਨੀ ਦਵਾਈ ਲੈਣੀ ਆ। 4-4 ਦਿਨ ਦੇ ਬਾਅਦ ਆਟੋ ਹੀ ਆ ਜੀ ਜੈ ਜੀ, ਇਹ ਦਵਾਈ ਘਟਦੀ ਚੱਲ ਜਾਂਦੀ ਆ।
ਨਸ਼ਾ ਹਰ ਘਰ ਦੇ ਵਿੱਚ ਘਰ ਕਰ ਚੁੱਕਾ। ਨਸ਼ੇ ਨੂੰ ਕੱਢਣ ਦੇ ਲਈ ਬਹੁਤ ਸਾਰੇ ਸਾਡੇ ਡਾਕਟਰ ਸਾਹਿਬਾਨ, ਵੈਦ ਸਾਹਿਬਾਨ ਉਪਰਾਲਾ ਕਰ ਰਹੇ ਨੇ, ਪਰ ਕਿਤੇ ਨਾ ਕਿਤੇ ਸਾਨੂੰ ਵੀ ਅੱਗੇ ਆਉਣਾ ਪਏਗਾ। ਨਸ਼ੇ ਨੂੰ ਖਤਮ ਕਰਨ ਦੇ ਲਈ ਸਾਨੂੰ ਵੀ ਅੱਗੇ ਆਉਣਾ ਪਏਗਾ। ਨਸ਼ਾ ਇੱਦਾਂ ਦੀ ਚਪੇਟ ਬਣ ਚੁੱਕਾ ਕਿ ਕਹਿ ਲਓ ਕਿ ਇੱਕ ਛੋਟੇ ਤੋਂ ਛੋਟਾ ਬੱਚਾ, ਉਸ ਬੱਚੇ ਨੂੰ ਕਹਿ ਲਈਏ ਕਿ ਪੜ੍ਹਨ ਦੀ ਏਜ ਹੈ, ਪੜ੍ਹਨ ਦੀ ਏਜ ਤੋਂ ਲੈ ਕੇ ਕਦ ਉਹਨੇ ਜਵਾਨੀ 'ਚ ਆਉਣਾ, ਕਦ ਉਹਨੇ ਬੁਢੇਪੇ 'ਚ ਆਉਣਾ, ਬੁਢੇਪਾ ਤਾਂ ਤੁਸੀਂ ਛੱਡ ਏ ਦਿਓ। ਜਿਹੜਾ ਬੱਚਾ 10 ਤੋਂ 12 ਸਾਲ ਦਾ ਨਸ਼ੇ ਦੇ ਵਿੱਚ ਜੈ ਜੀ ਆ ਗਿਆ ਨਾ, ਉਹਨੂੰ ਬੁਢੇਪਾ ਤਾਂ ਭੁੱਲ ਏ ਜਾਓ ਕਿ ਆਊਗਾ।
ਵੈਦ ਸਾਹਿਬ, ਇੱਕ ਪ੍ਰੈਕਟੀਕਲੀ ਕਰਕੇ ਵੀ ਕਿਵੇਂ ਲੋਕਾਂ ਨੇ ਇਸ ਨੂੰ ਯੂਜ਼ ਕਰਨਾ ਹੈ, ਕਿਵੇਂ ਇਸ ਨੂੰ ਖਾਣਾ ਹੈਗਾ, ਕਿਸ ਫਾਰਮ ਦੇ ਵਿੱਚ ਹੁੰਦਾ ਹੈ, ਇੱਕ ਵਾਰੀ ਕੈਮਰੇ ਮੂਹਰੇ ਵਿਖਾਓ ਇਸ ਨੂੰ ਕਿ ਕਿਵੇਂ ਯੂਜ਼ ਕਰੀਏ।
ਠੀਕ ਆ, ਪ੍ਰਾਸ਼ ਆਮ ਹੀ ਆਪਾਂ ਦੇਖਿਆ ਹੋਣਾ, ਜਿੱਦਾਂ ਚਵਨਪ੍ਰਾਸ਼ ਚੰਡੋ ਦਾ ਹੋਇਆ ਜਾਂ ਸਾਂਢੂ ਦਾ ਹੋਇਆ, ਜਿਵੇਂ ਅਦਰ ਕੰਪਨੀਆਂ ਦੇ ਬਹੁਤ ਸਾਰੇ ਪ੍ਰਾਸ਼ ਆਉਂਦੇ ਆ। ਆਪਾਂ ਆਪਣੀ ਸਿਹਤ ਨੂੰ ਵਧੀਆ ਰੱਖਣ ਲਈ, ਆਪਣੀ ਬੋਡੀ ਨੂੰ ਵਧੀਆ ਰੱਖਣ ਲਈ ਅਸਲ ਵਿੱਚ ਪ੍ਰਾਸ਼ ਦਾ ਜਿਹੜਾ ਯੂਜ਼ ਆ ਸਿਆਲਾਂ ਦੇ ਵਿੱਚ ਲੋਕ ਜ਼ਿਆਦਾ ਕਰਦੇ ਆ।
ਜੀ।
ਠੀਕ ਉਸੇ ਤਰ੍ਹਾਂ ਇਹ ਵੀ ਇੱਕ ਪ੍ਰਾਸ਼ ਹੀ ਆ।
ਜੀ।
ਇਹਦੇ ਵਿੱਚ ਵੀ ਜਿਹੜੀਆਂ ਹਰਬਸ ਹੈਗੀਆਂ ਉਹ ਸਾਰੀਆਂ ਮਤਲਬ ਸਾਡੀ ਬਾਡੀ ਦੇ ਫਾਇਦੇ ਲਈ ਹੈਗੀਆਂ ਤੇ ਜਿਹੜੀਆਂ ਸਾਡੀ ਬਾਡੀ ਨੂੰ ਤਾਕਤ ਦਿੰਦੀਆਂ, ਸਾਡੀ ਇਮਿਊਨਿਟੀ ਨੂੰ ਸਟਰੋਂਗ ਬਣਾ ਕੇ ਰੱਖਦੀਆਂ, ਸਾਡੀ will power ਨੂੰ ਸਟਰੋਂਗ ਬਣਾ ਕੇ ਰੱਖਦੀਆਂ। ਬਾਕੀ ਗੱਲ ਰਹੀ ਇਹਦਾ ਯੂਜ਼ ਕਰਨ ਦੀ, ਤੇ ਯੂਜ਼ ਕਰਨ ਦੀ ਦੇਖੋ ਇਹ ਚਮਚ ਹੈਗਾ ਜੀ, ਇਹ 5 ਗ੍ਰਾਮ ਦੀ ਇੱਕ ਡੋਜ਼ ਹੈਗੀ ਆ।
ਜੀ।
ਹੁਣ ਜਿੱਦਾਂ ਇਹ ਸੁਖਵਿੰਦਰ ਜੀ ਨੇ ਦੱਸਿਆ ਕਿ ਇਹ ਡੋਜ਼ ਜਿਹੜਾ ਕੋਈ ਬੰਦਾ ਐਡਿਕਟਡ ਹੈਗਾ ਆ, ਚਾਹੇ ਉਹ ਕੋਈ ਵੀ ਅਦਰ ਕੋਈ ਵੀ ਨਸ਼ਾ, ਕਿਸੇ ਵੀ ਤਰ੍ਹਾਂ ਦਾ ਨਸ਼ਾ ਖਾਂਦਾ ਆ, ਸਭ ਤੋਂ ਪਹਿਲਾਂ ਉਹਨੂੰ ਪੁੱਛਿਆ ਜਾਂਦਾ ਕਿ ਤੁਸੀਂ ਲੈਂਦੇ ਕੀ ਆ, ਕਿੰਨਾ ਲੈਂਦੇ ਆ, ਤੇ ਜਦੋਂ ਉਹਦੇ ਨੂੰ ਸੈਟਿਸਫੈਕਸ਼ਨ ਹੋ ਜਾਂਦੀ ਆ ਫਿਰ ਆਪਾਂ ਇਹਦੀ ਡੋਜ਼ ਲਾਉਂਦੇ ਆ ਵੀ ਤੁਸੀਂ 2-2 ਚਮਚੇ 3 ਟਾਈਮ ਲੈਣੇ ਆ, ਜਾਂ 3-3 ਚਮਚੇ 3 ਟਾਈਮ ਲੈਣੇ ਆ, ਜਾਂ 4-4 ਚਮਚੇ 3 ਟਾਈਮ ਲੈਣੇ ਹੈਗੇ। ਉਹ ਮੀਨਸ ਕਿ ਉਹਨਾਂ ਦੀ ਡੋਜ਼ ਦੇ ਹਿਸਾਬ ਦੇ ਨਾਲ ਜਿੰਨਾ ਪੂਰੇ ਡੇ ਦੇ ਵਿੱਚ ਨਸ਼ਾ ਉਹ ਲੈਂਦੇ ਹੈਗੇ, ਉਹਦੇ ਹਿਸਾਬ ਨਾਲ ਇਹਦੀ ਆਪਾਂ ਡੋਜ਼ ਲਾ ਦਿੱਤੀ ਹੈ ਜੀ।
ਜੀ।
ਜਦੋਂ ਡੋਜ਼ ਲਾ ਦਿੱਤੀ ਆ, ਵਿਦਨ 15 ਤੋਂ 20 ਮਿੰਟ ਦੇ ਵਿੱਚ ਇਹ ਜਿਹੜੀ ਸਾਡੀ ਇਹ ਪ੍ਰਾਸ਼ ਹੈਗਾ, ਅਵਲੇਹ ਹੈਗਾ ਆ, ਇਹ ਉਹਦੀ ਬਾਡੀ ਦੀ ਇਹ ਰਿਕਵਰੀ ਕਰ ਦਿੰਦਾ, ਉਹਦੀਆਂ ਹੌਲੀ ਹੌਲੀ ਸਾਰੀਆਂ ਤੋੜਾਂ ਹਟਣੀਆਂ ਸ਼ੁਰੂ ਹੋ ਜਾਂਦੀਆਂ। ਦੇਖੋ ਜੀ, ਜੇ ਆਪਾਂ ਗੱਲ ਕਰੀਏ ਤਾਂ ਹੁਣ ਤੁਸੀਂ ਦੇਖ ਲਓ ਵੀ ਲਗਭਗ 19 ਦੇ ਵਿੱਚ 19-20 ਦੇ ਅਸੀਂ ਜਿਹੜਾ ਇਹ ਪ੍ਰੋਡਕਟ ਲੋਕਾਂ ਦੇ ਵਿੱਚ ਲੈ ਕੇ ਆਏ ਹੈਗੇ ਆ, ਉਦੋਂ ਤੋਂ ਲੈ ਕੇ ਹੁਣ ਤੱਕ ਦੀ ਗੱਲ ਕਰੀਏ ਤਾਂ ਹਜ਼ਾਰਾਂ ਲੋਕ ਜਿਹੜੇ ਆ ਇਹ ਨਸ਼ੇ ਨੂੰ ਅਲਵਿਦਾ ਕਹਿ ਗਏ ਆ ਜੀ।
ਜੀ।
ਹਾਂ, ਬਹੁਤ ਸਾਰੇ ਲੋਕ ਠੀਕ ਹੋ ਗਏ ਆ। ਕੁਝ ਲੋਕ ਇੱਦਾਂ ਦੇ ਹੈਗੇ ਆ ਜਿਹੜੇ ਗੁਪਤੀ ਆ, ਕੁਝ ਲੋਕ ਇੱਦਾਂ ਦੇ ਹੈਗੇ ਵੀ ਜਿਹੜੇ ਕਹਿੰਦੇ ਸਾਨੂੰ ਕੈਮਰੇ ਮੂਹਰੇ ਬੁਲਾਓ, ਅਸੀਂ ਦੱਸਣਾ ਚਾਹੁੰਦੇ ਆ। ਜਦੋਂ ਕੋਈ ਸਾਡਾ ਵੀਡੀਓ ਤੁਹਾਡੇ ਵਰਗੇ ਪੱਤਰਕਾਰਾਂ ਦੇ ਥਰੂ ਲੋਕਾਂ ਤੱਕ ਪਹੁੰਚਦਾ ਹੈਗਾ, ਚਾਹੇ ਉਹ ਪੋਡਕਾਸਟ ਹੋਵੇ ਚਾਹੇ ਕਿਸੇ ਤਰ੍ਹਾਂ ਦਾ ਵੀ ਵੀਡੀਓ ਹੋਵੇ, ਜਦੋਂ ਪਹੁੰਚਦਾ ਆ, ਜਦੋਂ ਵੀਡੀਓ ਦੇ ਵਿੱਚ ਦੇਖੋ ਇੰਪ੍ਰੈਸ ਬੰਦਾ ਜਿਹੜਾ ਆ ਕੋਈ ਵੀ ਗੱਲਾਂ ਤੇ ਹੁੰਦਾ, ਪਰ ਉਹਨਾਂ ਗੱਲਾਂ 'ਚ ਜਾਨ ਵੀ ਹੋਣੀ ਚਾਹੀਦੀ ਆ।
ਹੂੰ। ਹੂੰ।
ਕੱਲੀਆਂ ਜੈਜੀ ਗੱਲਾਂ ਦੇ ਵਿੱਚ ਜਾਨ ਨਹੀਂ ਹੋਣੀ ਚਾਹੀਦੀ, ਜਿਹੜੀ ਚੀਜ਼ ਦੀ ਆਪਾਂ ਗੱਲ ਕਰਦੇ ਆ ਉਹਦੇ ਵਿੱਚ ਵੀ ਜਾਨ ਹੋਣੀ ਚਾਹੀਦੀ ਆ।
ਜੀ ਬਿਲਕੁਲ। ਜੀ।
ਦੇਖੋ ਜੇ ਇਸ ਚੀਜ਼ ਦੇ ਵਿੱਚ ਜਾਨ ਨਹੀਂ ਹੋਊਗੀ ਤੇ ਬਾਅਦ ਵਿੱਚ ਲੋਕ ਗਾਲਾਂ ਹੀ ਕੱਢਣਗੇ।
ਜੀ ਬਿਲਕੁਲ।
ਠੀਕ ਹੈ ਜੀ, ਵੀ ਬਾਈ ਅਸੀਂ ਉਹ ਫਲਾਣੀ ਜਗ੍ਹਾ ਗਏ ਸੀਗੇ ਤੇ ਉਹਨਾਂ ਦੀਆਂ ਗੱਲਾਂ ਹੀ ਸੀ ਤੇ ਦਵਾਈ 'ਚ ਦਮ ਨਹੀਂ ਸੀਗਾ।
ਹੂੰ।
ਇਸ ਪ੍ਰਾਸ਼ ਦੇ ਸਾਨੂੰ ਬਹੁਤ ਸਾਰੇ ਰਿਜ਼ਲਟ ਮਿਲੇ ਆ, ਜਿਵੇਂ ਕਿ ਬਹੁਤ ਸਾਰੇ ਲੋਕ ਸਾਨੂੰ ਆ ਕੇ ਕਹਿੰਦੇ ਆ ਕਿ ਸਾਡਾ ਤਾਂ ਚਸ਼ਮਾ ਲਹਿ ਗਿਆ, ਸਾਨੂੰ 3 ਨੰਬਰ ਚਸ਼ਮਾ ਲੱਗਿਆ ਸੀ, ਚਸ਼ਮਾ ਲਹਿ ਗਿਆ।
ਜੀ।
ਬਹੁਤ ਸਾਰੇ ਲੋਕ ਇਹ ਵੀ ਕਹਿੰਦੇ ਨੇ ਕਿ ਮੈਨੂੰ ਹਾਰਟ ਦੀ ਸਮੱਸਿਆ ਸੀ, ਮੇਰਾ ਹਾਰਟ ਦੀ ਸਮੱਸਿਆ ਸਹੀ ਹੋ ਗਈ, ਮੇਰੀ ਤਾਂ ਸਟੰਟ ਬੰਦ ਹੋ ਗਿਆ, ਹਾਰਟ ਦੀ ਪੰਪ ਲੈਂਦਾ ਸੀ, ਮੇਰਾ ਪੰਪ ਬੰਦ ਹੋ ਗਿਆ। ਕਿਸੇ ਬੰਦੇ ਦਾ ਹਾਰਟ ਸਹੀ ਹੋ ਗਿਆ, ਕਿਸੇ ਬੰਦੇ ਦਾ ਲੀਵਰ ਸਹੀ ਕਰ ਦਿੱਤਾ, ਕਿਸੇ ਬੰਦੇ ਦੀ ਰੋਸ਼ਨੀ ਵਧਾ ਦਿੱਤੀ। ਇੱਥੇ garshankar ਦੇ ਵਿੱਚ ਹੀ ਮੇਰੇ ਕੋਲ ਇਦਾਂ ਦਾ ਰਿਜ਼ਲਟ ਹੈਗਾ। ਤੁਸੀਂ ਜੇ ਚਾਹੋ ਤਾਂ ਉਹਨਾਂ ਨੂੰ ਮਿਲ ਵੀ ਸਕਦੇ ਆ। ਪੋਸਟ ਆਫਿਸ ਦੇ ਵਿੱਚ ਨੇ ਉਹ ਅਫਸਰ ਨੇ, ਉਹਨਾਂ ਨੂੰ 10 ਵਾਰ ਟਾਇਲਟ ਆਉਂਦੀ ਸੀ ਦਿਨ 'ਚ।
ਹੂੰ।
3 ਤੋਂ 4 ਦਿਨ ਹੋਏ ਆ ਦਵਾਈ ਲੈ ਕੇ ਗਿਆ ਨੂੰ, ਇੱਕ ਵਾਰ ਤੇ ਆ ਗਏ ਆ, ਇੱਕ ਵਾਰ ਟਾਇਲਟ ਤੇ ਆ ਗਏ ਆ। ਹੁਣ ਮੈਂ ਤਾਂ ਉਹਨਾਂ ਨੂੰ ਨਹੀਂ ਕਿਹਾ ਸੀਗਾ, ਪਰ ਉਹ ਮੈਨੂੰ ਆ ਕੇ ਵਿਊ ਦੇ ਕੇ ਗਏ ਆ ਕਿ ਵੈਦ ਸਾਹਿਬ, ਮੈਨੂੰ ਕਾਫੀ ਫਰਕ ਹੈ।
ਜੀ।
ਇਹਨੂੰ ਆਮ ਬੰਦਾ, ਫਿੱਟ ਬੰਦਾ ਵੀ ਜੇ ਖਾਣਾ ਚਾਹਵੇ ਆਪਣੀ ਫਿਟਨੈਸ ਵਾਸਤੇ, ਸਾਡੇ ਜਿਮ ਵਾਲੇ ਜਿਹੜੇ ਭਰਾ ਆ, ਜਿਮ ਦੇ ਸ਼ੌਕੀਨ ਨੇ, ਉਹ ਵੀ ਜੇ ਇਹਨੂੰ ਖਾਣਾ ਚਾਹਣ ਤਾਂ ਖਾ ਸਕਦੇ ਨੇ।
ਕੀ ਇਹ ਜਿਹੜੀ ਦਵਾਈ
ਅਸੀਂ ਅਦਰ ਵੀ ਅਸੀਂ ਪ੍ਰੋਟੀਨ ਵਗੈਰਾ ਲੈਂਦੇ ਹੀ ਆ, ਜੇ ਉਹ ਵੀ ਇਹਨੂੰ ਖਾਣਾ ਚਾਹੁੰਦੇ ਨੇ, ਖਾ ਸਕਦੇ ਨੇ ਆਪਣੀ ਫਿਟਨੈਸ ਵਾਸਤੇ।
ਦੇਖੋ, ਸਹੀ ਹੈ ਵੀ ਗੱਲ, ਜਿਹੜੇ ਲੋਕ ਵੀ, ਜਿਹੜਾ ਲੋਕਾਂ ਦਾ ਕਮੈਂਟ ਵੀ ਹੈਗਾ ਕਿ ਨਸ਼ਾ ਜਿਹਨੂੰ ਲੱਗ ਗਿਆ ਛੱਡਿਆ ਨਹੀਂ ਜਾ ਸਕਦਾ, ਪਰ ਮੈਂ ਇਹ ਨਹੀਂ ਕਹਿੰਦਾ ਛੱਡਿਆ ਜਾ ਸਕਦਾ।
ਹੂੰ।
ਛੱਡਿਆ ਕਿੱਦਾਂ ਜਾ ਸਕਦਾ? ਪਹਿਲੀ ਗੱਲ ਤਾਂ ਆਮ ਵੀ ਸਾਨੂੰ ਕਮੈਂਟਾਂ ਵਿੱਚ ਆਉਂਦਾ ਹੁੰਦਾ ਕਿ ਵੈਦ ਸਾਹਿਬ, ਸਾਡਾ ਆਪਣਾ ਮਨ ਹੋਣਾ ਚਾਹੀਦਾ, ਨਸ਼ਾ ਤਾਂ ਘਰ ਬੈਠਿਆਂ ਵੀ ਛੱਡਿਆ ਜਾ ਸਕਦਾ।
ਜੀ। ਜੀ।
ਦੇਖੋ, ਦੋ ਚੀਜ਼ਾਂ ਹੋ ਗਈਆਂ, ਮਨ ਇੱਕ ਅਲੱਗ ਚੀਜ਼ ਹੋ ਗਈ, ਨਸ਼ਾ ਇੱਕ ਅਲੱਗ ਚੀਜ਼ ਹੋ ਗਈ। ਤੀਸਰੀ ਬਾਡੀ, ਜਿਹਨੂੰ ਸਾਡੀ ਜਿਹੜੀ ਬਾਡੀ ਨੂੰ ਨਸ਼ਾ ਲੱਗ ਚੁੱਕਾ, ਉਹਨੂੰ ਇਹਦੀ ਡਿਜ਼ਾਇਰ ਆ, ਉਹਨੂੰ ਇਹਦੀ ਇੱਛਾ ਲੈਣ ਦੀ, ਉਹ ਇੱਕ ਅਲੱਗ ਚੀਜ਼ ਹੋ ਗਈ। ਹੁਣ ਤੁਹਾਨੂੰ ਇਹ ਕਨਸੈਪਟ ਸਮਝਾਉਣਾ ਜੀ ਕਿੱਦਾਂ। ਹੁਣ ਮੰਨ ਲਓ ਕੋਈ ਬੰਦਾ ਨਸ਼ਾ ਛੱਡਣਾ ਚਾਹੁੰਦਾ ਆ, ਨਸ਼ਾ ਮੈਂਟਲੀ ਤੌਰ ਤੇ ਉਹ ਪ੍ਰਪੇਅਰ ਹੋ ਗਿਆ ਆ ਕਿ ਮੈਂ ਨਸ਼ਾ ਛੱਡਣਾ ਚਾਹੁੰਦਾ ਆ, ਪਰ ਜਿਹੜੀ ਚੀਜ਼ ਲੱਗ ਚੁੱਕੀ ਆ ਉਹ ਤਾਂ ਮਜਬੂਰ ਕਰ ਰਹੀ ਆ ਨਾ ਛੱਡਣ ਨੂੰ, ਨਾ ਛੱਡਣ ਨੂੰ ਮਜਬੂਰ ਕਰ ਰਹੀ ਆ।
ਜੀ। ਜੀ। ਜੀ।
ਤੇ ਹੁਣ ਛੱਡੇ ਕਿੱਦਾਂ? ਛੱਡਦਾ ਕਿਉਂ ਨਹੀਂ? ਜੇ ਮੰਨ ਲਓ ਮੈਂਟਲੀ ਤੌਰ ਤੇ ਪ੍ਰਿਪੇਅਰ ਹੋ ਗਿਆ ਵੀ ਬਾਈ ਮੈਂ ਜੋ ਮਰਜ਼ੀ ਹੋ ਜਾਵੇ ਨਸ਼ਾ ਛੱਡਣਾ ਆ, ਛੱਡਣਾ ਤਾਂ ਚਾਹੁੰਦਾ ਆ, ਪਰ ਜਿਹੜੀਆਂ ਹੁਣ ਜਿਹੜੇ ਲੱਛਣ ਮੂਹਰੇ ਉਹਨੂੰ ਛੱਡਣ ਦੇ ਟਾਈਮ ਆਉਂਦੇ ਆ, ਸਰੀਰ ਨੂੰ ਤੋੜ ਲੱਗਣੀ, ਅੱਖਾਂ 'ਚੋਂ ਪਾਣੀ ਜਾਣਾ, ਨੱਕ 'ਚੋਂ ਪਾਣੀ ਜਾਣਾ, ਸਿਰ ਦਰਦ ਰਹਿਣਾ, ਪੂਰੇ ਬਾਡੀ ਦੇ ਵਿੱਚ ਪੇਨ ਰਹਿਣਾ, ਪਿੰਡਲੀਆਂ ਦੇ ਵਿੱਚ ਪੇਨ ਰਹਿਣਾ, ਝਟਕੇ ਲੱਗਣੇ, ਸ਼ਿਵਰਿੰਗ ਹੋਣੀ, ਪਸੀਨੇ ਸੁੱਟਣੇ, ਠੀਕ ਆ ਜੀ, ਡਰ ਲੱਗਣਾ, ਇਹ ਚੀਜ਼ਾਂ ਤੋੜ ਦੀਆਂ ਜਿਹੜੀਆਂ ਸਰੀਰ ਨੂੰ।
ਹੂੰ। ਹੂੰ।
ਹੁਣ ਸਭ ਤੋਂ ਵੱਡੀ ਗੱਲ ਇਹ ਹੈ ਕਿ ਸਾਨੂੰ ਨਾਰਮਲ ਪੇਨ ਹੁੰਦੀ ਹੋਵੇ, ਸਾਤੋਂ ਝੱਲੀ ਨਹੀਂ ਜਾਂਦੀ, ਅਸੀਂ ਫਟਾਫਟ ਕਲੀਨਿਕ ਤੇ ਜਾਂਦੇ ਹਾਂ ਤੇ ਉੱਥੋਂ ਜਾਂ ਪੈਰਾਸੀਟਾਮੋਲ ਜਾਂ ਕੋਈ ਹੋਰ ਇੱਦਾਂ ਦੀ ਕੋਈ ਟੈਬਲੇਟ ਲੈ ਕੇ ਆਉਂਦੇ ਹਾਂ ਜਿਹਦੇ ਨਾਲ ਸਾਡਾ ਸਿਰ ਹਟੇ, ਫਿਰ ਸਾਨੂੰ ਆਪਾਂ ਕਹਿੰਦੇ ਸ਼ੁਕਰ ਆ, ਸ਼ੁਕਰ ਆ ਬਈ ਦਰਦ ਘਟਿਆ।
ਜੀ। ਜੀ। ਘਟਿਆ।
ਹੁਣ ਬਾਈ ਜੀ, ਇਹ ਜਿਹੜੀ ਨਸ਼ੇ ਦੀ ਤਾਂ ਤੋੜ ਹੈ ਹੀ ਇੱਦਾਂ ਦੀ ਆ, ਉਹ ਜਿਨ੍ਹਾਂ ਨੂੰ ਲੱਗਦੀ ਆ ਉਹਨਾਂ ਨੂੰ ਪੁੱਛਿਆ ਜਾਣ।
ਜੀ।
ਜਦੋਂ ਸਾਡੇ ਕੋਲ ਪੇਸ਼ੈਂਟ ਆਉਂਦਾ ਆ, ਉਹ ਕਹਿੰਦਾ ਵੈਦ ਸਾਹਿਬ ਬਾਕੀ ਤਾਂ ਗੱਲਾਂ ਠੀਕ ਆ, ਦਵਾਈ ਤੁਹਾਡੀ ਖਾ ਲਵਾਂਗੇ, ਤੋੜ ਨਾ ਵੱਜੇ।
ਹੂੰ। ਹੂੰ।
ਹੁਣ ਤੁਸੀਂ ਸੋਚ ਕੇ ਦੇਖੋ ਵੀ ਤੋੜ ਕਿਉਂ ਕਹਿੰਦਾ ਵੀ ਵੱਜੇ ਨਾ, ਇਹਦਾ ਮਤਲਬ ਹੱਦ ਨਾਲੋਂ ਜ਼ਿਆਦਾ ਤਕਲੀਫ ਹੁੰਦੀ ਆ।
ਹੂੰ। ਜੀ।
ਹੁਣ ਦੇਖੋ, ਮਨ ਦੀ ਗੱਲ ਕੀਤੀ, ਮਨ ਤਾਂ ਇੱਕ ਪਾਸੇ ਰਹਿ ਗਿਆ ਬਾਈ, ਹੁਣ ਤੋੜ ਹੀ ਨਹੀਂ ਹਟ ਰਹੀ, ਜਾਂ ਤੋੜ ਹੀ ਨਹੀਂ ਹਟ ਰਹੀ ਤੇ ਮਨ ਕੀ ਕਰੂਗਾ ਫਿਰ?
ਹੂੰ। ਜੀ, ਨਸ਼ੇ ਵੱਲ ਜਾਊ।
ਫਿਰ ਮਨ ਤਾਂ ਉੱਥੇ ਜਾਊਗਾ ਹੀ।
ਜੀ।
ਜੇ ਕੋਈ ਇੰਜੈਕਟ ਕਰਦਾ ਤਾਂ ਇੰਜੈਕਟ ਕਰੂਗਾ, ਜੇ ਕੋਈ ਪੰਨੀ ਤੇ ਲਾਉਂਦਾ ਤਾਂ ਪੰਨੀ ਲਾਊਗਾ, ਅਦਰ ਕੋਈ ਸੁੱਕੇ ਨਸ਼ੇ ਖਾਂਦਾ ਤਾਂ ਸੁੱਕਾ ਨਸ਼ਾ ਖਾਊਗਾ ਕੋਈ।
ਅੱਛਾ ਡਾਕਟਰ ਸਾਹਿਬ, ਇੱਕ ਤੁਹਾਨੂੰ ਸਵਾਲ ਆ, ਲੋਕ ਕਹਿੰਦੇ ਵੀ ਆਯੁਰਵੈਦਿਕ ਜਿਹੜੀਆਂ ਦਵਾਈਆਂ ਨੇ ਉਹ ਛੇਤੀ ਕੰਮ ਨਹੀਂ ਕਰਦੀਆਂ। ਕਈ ਲੋਕ ਤਾਂ ਨਿਰਾਸ਼ ਹੋ ਜਾਂਦੇ, ਕਹਿੰਦੇ ਵੀ ਆਯੁਰਵੈਦਿਕ ਦਵਾਈਆਂ ਜਿਹੜੀਆਂ ਕੰਮ ਦੀਆਂ ਨਹੀਂ ਹੈਗੀਆਂ। ਉਹਨਾਂ ਨੂੰ ਕੀ ਕਹੋਗੇ?
ਦੇਖੋ ਸਰ, ਪੁਰਾਣੇ ਟਾਈਮ ਦੇ ਵਿੱਚ ਆਯੁਰਵੈਦੀ ਚੱਲਦਾ ਸੀ।
ਜੀ।
ਪੁਰਾਣੇ ਟਾਈਮ ਦੇ ਵਿੱਚ ਨਾ ਤਾਂ ਐਲੋਪੈਥੀ ਸੀਗੀ, ਨਾ ਹੋਮਿਓਪੈਥੀ ਸੀਗੀ, ਨਾ ਕੋਈ ਹੋਰ ਪੈਥੀ ਸੀ।
ਜੀ।
ਆਯੁਰਵੈਦ ਸੀਗਾ। ਸਾਡੇ ਜਨਮ ਲੈਣ ਤੋਂ ਪਹਿਲਾਂ, ਸਾਨੂੰ ਪੈਦਾ ਹੋਣ ਤੋਂ ਪਹਿਲਾਂ ਉਹ ਔਸ਼ਧੀਆਂ, ਉਹ ਜੜੀਆਂ ਬੂਟੀਆਂ ਕੁਦਰਤ ਨੇ ਪੈਦਾ ਕਰ ਦਿੱਤੀਆਂ ਸੀਗੀਆਂ, ਜਿਨ੍ਹਾਂ ਦੇ ਨਾਲ ਅਸੀਂ ਆਪਣੀ ਬਿਮਾਰੀ ਨੂੰ ਠੀਕ ਕਰਦੇ ਸੀਗੇ।
ਜੀ।
ਜਾਂ ਸਾਡੇ ਜਿਹੜੇ ਵੈਦ ਸਾਹਿਬਾਨ ਸੀਗੇ, ਉਹ ਕੀ ਦਿੰਦੇ ਸੀ? ਉਹਨਾਂ ਜੜੀਆਂ ਬੂਟੀਆਂ ਦਾ ਮਿਸ਼ਰਣ ਬਣਾ ਕੇ ਹੀ ਦਿੰਦੇ ਸੀ, ਨਾ ਕਿ ਕੋਈ ਗੋਲੀਆਂ ਕੈਪਸੂਲ ਦਿੰਦੇ ਸੀ ਪਾ ਕੇ।
ਜੀ। ਜੀ।
ਠੀਕ ਹੈ ਨਾ? ਸੋ ਕੁਦਰਤ ਕੀ ਆ? ਕੁਦਰਤ ਬਹੁਤ ਵੱਡੀ ਚੀਜ਼ ਹੈ।
ਹੂੰ।
ਕੁਦਰਤ ਨੇ ਉਹ ਨਿਆਮਤਾਂ ਦੇ ਦਿੱਤੀਆਂ ਸੀ ਸਾਡੇ ਜਨਮ ਲੈਣ ਤੋਂ ਪਹਿਲਾਂ। ਲੋਕ ਤਾਂ ਬਹੁਤ ਕੁਝ ਕਹਿੰਦੇ ਨੇ, ਲੋਕ ਬਹੁਤ ਕੁਝ ਕਹਿੰਦੇ ਨੇ, ਪਰ ਅਸੀਂ ਆਯੁਰਵੈਦ ਨੂੰ ਕਿਉਂ ਮੰਨੀਏ? ਆਯੁਰਵੈਦ ਜਿਹੜਾ ਆ, ਇਹ ਪੁਰਾਣੀ ਵਿਧੀ ਆ, ਹਜ਼ਾਰਾਂ ਹੀ ਸਾਲ ਪੁਰਾਣੀ ਵਿਧੀ ਆ, ਹਜ਼ਾਰਾਂ ਹੀ ਸਾਲਾਂ ਤੋਂ ਆਯੁਰਵੈਦ ਚੱਲ ਰਿਹਾ।
ਜੀ।
ਇਹ ਕੋਈ ਅੱਜ ਦਾ ਤਾਂ ਹੈ ਨਹੀਂ ਕਿ ਅਸੀਂ ਸ਼ੁਰੂ ਕੀਤਾ ਇਹਨੂੰ।
ਜੀ।
ਗ੍ਰੰਥਾਂ ਦੇ ਵਿੱਚ ਇਹਨਾਂ ਔਸ਼ਧੀਆਂ ਦਾ ਮਿਸ਼ਰਣ ਕਰਕੇ ਵੱਡੀ ਤੋਂ ਵੱਡੀ ਡਿਜ਼ੀਜ਼ ਦਾ, ਵੱਡੀ ਤੋਂ ਵੱਡੀ ਬਿਮਾਰੀ ਦਾ ਹੱਲ ਕੱਢਿਆ ਹੋਇਆ। ਹਰ ਇੱਕ ਡਾਕਟਰ ਦਾ, ਹਰ ਇੱਕ ਵੈਦ ਦਾ ਆਪੋ ਆਪਣਾ ਕਨਸੈਪਟ ਹੈਗਾ।
ਜੀ।
ਸਾਡੀ ਫਾਰਮੂਲੇਸ਼ਨ ਸਾਡੇ ਡਾਕਟਰਾਂ ਦੁਆਰਾ ਤਿਆਰ ਕੀਤਾ ਜਾਂਦਾ ਔਰ ਇਹ 100% ਨੈਚੁਰਲ ਆ, ਇਹਦੇ ਵਿੱਚ ਤੁਹਾਨੂੰ ਕਿਸੇ ਤਰ੍ਹਾਂ ਦਾ ਕੋਈ ਕੈਮੀਕਲ ਨਹੀਂ ਮਿਲੂਗਾ।
ਜੀ। ਜੀ।
ਬਾਕੀ ਰਹੀ ਗੱਲ ਯੂਜ਼ ਕਰਨ ਦੀ, ਯੂਜ਼ ਅਸੀਂ ਕੋਈ ਬੰਦਾ ਜਾਂ ਕਹਿ ਲਓ ਕਿਲੋ ਭੁੱਕੀ ਖਾਂਦਾ ਆ, ਜਾਂ ਕੋਈ ਸਮੈਕ ਪੀਂਦਾ ਆ, ਜਾਂ ਕੋਈ ਚਿੱਟਾ ਪੀਂਦਾ ਆ, ਜਾਂ ਕੋਈ ਗੋਲੀਆਂ ਖਾਂਦਾ ਆ, ਜਾਂ ਕੋਈ ਟੀਕੇ ਲਾਉਂਦਾ ਆ, ਜਾਂ ਕੋਈ ਸ਼ਰਾਬ ਪੀਂਦਾ ਆ, ਜਾਂ ਕੋਈ ਮੈਡੀਕਲ ਨਸ਼ੇ ਕਰਦਾ ਆ, ਇਹਦੀ ਜਿਹੜੀ ਡੋਜ਼ ਆ ਨਾ ਜੈ ਜੀ, ਉਹਦੇ ਨਸ਼ੇ ਦੇ ਅਕੋਰਡਿੰਗ ਲਾਉਂਦੇ ਆ ਆਪਾਂ।
ਜੀ। ਜੀ। ਜੀ।
ਆਪਣੀ ਮਰਜ਼ੀ ਨਾਲ ਨਹੀਂ ਅਸੀਂ ਜਾਂ ਅਸੀਂ ਪੇਸ਼ੈਂਟ ਨੂੰ ਕਹਿਣਾ ਕਿ ਤੂੰ ਲੈ ਜਾ ਤਾਂ ਚਮਚੇ ਖਾਈ ਜਾ, ਨਹੀਂ।
ਜੀ।
ਉਹਦੀ ਡੋਜ਼ ਉਹਦੇ ਨਸ਼ੇ ਦੇ ਅਕੋਰਡਿੰਗ ਆ। ਜੇ ਕਿਸੇ ਦੀ ਡੋਜ਼ ਥੋੜੀ ਆ ਤਾਂ ਉਹਨੂੰ ਇਹਦੀ ਡੋਜ਼ ਆਪਾਂ ਉਹਦੇ ਹਿਸਾਬ ਨਾਲ ਹੀ ਲਾਉਂਦੇ ਆ। ਇੱਕ ਚਮਚ ਦੀ ਲੋੜ ਆ ਜਾਂ ਦੋ ਦੀ ਲੋੜ ਆ ਜਾਂ ਚਾਰ ਦੀ ਲੋੜ ਆ, ਅਸੀਂ ਉਹਦੇ ਨਸ਼ੇ ਦੇ ਅਕੋਰਡਿੰਗ ਲਾਉਂਦੇ ਆ। ਅਸੀਂ ਆਪਣੀ ਮਰਜ਼ੀ ਨਾਲ ਨਹੀਂ ਕਹਿੰਦੇ ਕਿ ਤੁਸੀਂ ਘਰੇ ਲੈ ਜਾਓ ਤਾਂ ਇਹਨੂੰ ਖਾ ਲਓ। ਦੇਖੋ, ਪਹਿਲੇ ਵੈਦ ਸਾਹਿਬ ਨੇ ਸਾਡੇ ਦੱਸਿਆ ਕਿ ਕੋਈ ਵੀ ਨਸ਼ਾ ਆ, ਉਹ ਇਸ ਤਰ੍ਹਾਂ ਨਹੀਂ ਛੱਡਿਆ ਜਾਂਦਾ ਕਿ ਤੁਸੀਂ ਘਰੇ ਜਾ ਕੇ ਡਾਕਟਰ ਬਣ ਜਾਓ।
ਜੀ।
ਕੱਲੀ ਦਵਾਈ ਕੰਮ ਨਹੀਂ ਕਰਦੀ, ਦਵਾਈ ਦੇ ਨਾਲ ਸਾਡਾ ਦਿਮਾਗ ਵੀ ਕੰਮ ਕਰਨਾ ਚਾਹੀਦਾ। ਦੇਖੋ ਜੈ ਜੀ, ਕਿਤੇ ਵੀ ਦਵਾਈ ਮੰਗਾ ਸਕਦੇ ਆ, ਸਾਡੀ ਦਵਾਈ ਦੇ ਨਾਲ ਅਸੀਂ ਪੱਕੇ ਬਿੱਲ ਦਿੰਦੇ ਆ, ਕੱਚੇ ਬਿੱਲ ਤੇ ਅਸੀਂ ਕੰਮ ਨਹੀਂ ਕਰਦੇ।
ਹੂੰ।
ਦੇਖੋ, ਬਾਹਰ ਦਵਾਈ ਜਾਣੀ ਆ, ਬਕਾਇਦਾ ਸਾਡੇ ਨਾਲ BMS doctor ਬੈਠਦੇ ਨੇ, ਉਹਨਾਂ ਦੀ ਦੇਖ ਰੇਖ ਦੇ ਅੰਦਰ ਕੀ ਉਹਨਾਂ ਨੂੰ ਕੁਝ ਹੋਰ ਅਗਰ ਚਾਹੀਦਾ ਹੈਗਾ ਆ, ਜਾਂ ਕਿਸੇ ਲੀਵਰ ਦੀ ਜ਼ਿਆਦਾ ਇਸ਼ੂ ਹੈਗਾ ਆ, ਜਾਂ ਕਬਜ਼ ਦੀ ਜ਼ਿਆਦਾ ਇਸ਼ੂ ਹੈਗਾ ਆ, ਅਸੀਂ ਪੂਰੀ ਕਿੱਟ ਬਣਾ ਕੇ ਪੱਕੇ ਬਿੱਲ ਦੇ ਨਾਲ ਦਵਾਈ ਦਿੰਦੇ ਆ।
ਹੂੰ।
ਬਾਹਰ ਛੱਡੋ, ਤੁਸੀਂ ਜਿਹੜੀ ਮਰਜ਼ੀ ਕੰਟਰੀ ਇੰਡੀਆ ਲੈ ਲਓ ਜਾਂ ਵਿਦੇਸ਼ ਲੈ ਲਓ, ਕਿਤੇ ਵੀ ਆਪਾਂ ਇਹਨੂੰ ਭੇਜ ਸਕਦੇ ਆ।
ਹੂੰ।
ਬਾਕੀ ਸਾਡੇ ਰਹੀ ਸੈਂਟਰ ਦੀ ਗੱਲ, ਦੇਖੋ ਸਰ, ਸੈਂਟਰ ਸਾਡੇ ਦੋ ਨੇ, ਇੱਕ ਗੜ੍ਹਸ਼ੰਕਰ ਦੇ ਵਿੱਚ, ਦੂਸਰਾ ਰਾਹੋਂ ਦੇ ਵਿੱਚ।
ਹੂੰ। ਜੀ।
ਕਿਤੇ ਵੀ ਤੁਸੀਂ ਸਾਨੂੰ ਆਣਾ ਆ, ਅਸੀਂ ਤੁਹਾਨੂੰ ਕੰਟੈਕਟ ਨੰਬਰ ਦੇ ਦਾਂਗੇ। ਦਰਸ਼ਕ ਵੀਡੀਓ ਦੇ ਦੇਖ ਰਹੇ ਨੇ, ਉਹਨਾਂ ਨੂੰ ਇਹ ਕਹਿਣਾ ਚਾਹਾਂਗੇ, ਆਉਣ ਤੋਂ ਪਹਿਲਾਂ ਸਾਨੂੰ ਕਾਲ ਜ਼ਰੂਰ ਕਰੋ।
ਜੀ।
ਦੇਖੋ, ਸਾਨੂੰ ਵੀ ਘਰਾਂ ਦੇ ਕੰਮ ਹੁੰਦੇ ਨੇ, ਹਨਾ, ਸਾਨੂੰ ਵੀ ਕਿਤੇ ਬਾਹਰ ਅੰਦਰ ਜਾਣਾ ਪੈ ਸਕਦਾ। ਸਾਨੂੰ ਆਉਣ ਤੋਂ ਪਹਿਲਾਂ ਕਾਲ ਜ਼ਰੂਰ ਕਰੋ, ਅਸੀਂ ਤੁਹਾਨੂੰ ਨੰਬਰ ਦੇ ਦਾਂਗੇ, ਤੁਸੀਂ ਡਿਸਪਲੇ ਦੇ ਉੱਤੇ ਲਾ ਦਿਓ।
ਪੰਜਾਬ ਜਿੱਥੇ ਪੰਜ ਦਰਿਆਵਾਂ ਦੀ ਧਰਤੀ ਆਖੀ ਜਾਂਦੀ ਸੀ, ਉੱਥੇ ਛੇਵਾਂ ਦਰਿਆ ਜਿਹੜਾ ਹੈ ਉਹ ਨਸ਼ੇ ਦਾ ਵਗਦਾ ਜਾ ਰਿਹਾ ਹੈ, ਵਗਦਾ ਜਾ ਰਿਹਾ ਹੈ, ਘਟਣ ਦਾ ਨਾਮ ਨਹੀਂ ਲੈ ਰਿਹਾ। ਤਾਂ ਉੱਥੇ ਹੀ ਅੱਜ ਇਸ ਪੋਡਕਾਸਟ ਦੇ ਵਿੱਚ ਨਸ਼ੇ ਦੇ ਉੱਪਰ ਚਰਚਾ ਕਰਾਂਗੇ, ਨਸ਼ੇ ਨੂੰ ਕਿਵੇਂ ਖਤਮ ਕਰਨਾ ਉਸ ਤੇ ਚਰਚਾ ਕਰਾਂਗੇ। ਕਾਫੀ ਸਮੇਂ ਤੋਂ ਜਿਹੜਾ ਉਪਰਾਲਾ ਸਾਡੇ ਵੈਦ ਸਾਹਿਬ ਕਰ ਰਹੇ ਨੇ।
ਸੋ ਜੈ ਜੀ, ਸਭ ਤੋਂ ਪਹਿਲਾਂ ਤੁਹਾਨੂੰ ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ। ਜੈ ਜੀ, ਅੱਜ ਆਪਾਂ ਗੱਲ ਨਸ਼ਿਆਂ ਦੀ ਕਰੀਏ ਤਾਂ ਇਕੱਲੇ ਪੰਜਾਬ ਦੀ ਗੱਲ ਨਹੀਂ ਹੈ, ਆਲ ਵਰਲਡ, ਪੂਰੇ ਵਰਲਡ ਦੇ ਵਿੱਚ ਹੀ ਨਸ਼ੇ ਨੇ ਆਪਣੀ ਇਦਾਂ ਦੀ ਚਪੇਟ ਪਾ ਲਈ ਹੈ ਕਿ ਜਿਹੜਾ ਛੱਡਣ ਦਾ ਨਾਂ ਹੀ ਨਹੀਂ ਲੈਂਦੀ। ਸੋ ਅੱਜ ਆਪਾਂ ਪੰਜਾਬ ਦੀ ਗੱਲ ਇਸ ਕਰਕੇ ਕਰਾਂਗੇ ਕਿਉਂਕਿ ਆਪਾਂ ਪੰਜਾਬ ਦੇ ਵਸਨੀਕ ਹੈਗੇ, ਜਿਵੇਂ ਤੁਸੀਂ ਦੱਸੇ ਦਿੱਤਾ, ਆਪਾਂ ਪੰਜਾਬ ਦੀ ਧਰਤੀ ਤੇ ਰਹਿੰਦੇ ਆ ਤੇ ਆਪਾਂ ਆਪਣੇ, ਵੈਸੇ ਤਾਂ ਸਾਡੇ ਸਾਰੇ ਹੀ ਭੈਣ ਭਰਾ ਆ, ਇਹ ਮੇਰੇ ਕਹਿਣ ਦਾ ਮਤਲਬ ਵੀ ਆਪਾਂ ਆਪਣੇ ਜਿਹੜੇ ਪੰਜਾਬ ਦੇ ਭੈਣ ਭਰਾ ਹੈਗੇ ਉਹਨਾਂ ਦੀ ਉਹ ਗੱਲ ਕਰਾਂਗੇ ਕਿਉਂਕਿ ਉਹ ਸਾਡੇ ਵਿੱਚ ਵਿਚਰਦੇ ਆ। ਹੁਣ ਜੈ ਜੀ, ਆਪਾਂ ਗੱਲ ਕਰੀਏ ਨਸ਼ੇ ਦੀ, ਤੁਸੀਂ ਦੇਖ ਲਓ ਵੀ ਹਰ ਸ਼ਹਿਰ ਦੇ ਵਿੱਚ, ਹਰ ਪਿੰਡ ਦੇ ਵਿੱਚ, ਹਰ ਮੁਹੱਲੇ ਦੇ ਵਿੱਚ, ਇਹ ਇੱਕ ਗਲੀ ਦੇ ਵਿੱਚ ਇੱਕ ਘਰ ਛੱਡ ਕੇ ਇੱਕ ਘਰ ਦੇ ਵਿੱਚ ਕੋਈ ਨਾ ਕੋਈ ਬੱਚਾ ਨਸ਼ੇ ਦੇ ਨਾਲ ਐਡਿਕਟਡ ਹੈ।
ਜੀ।
ਠੀਕ ਹੈ ਜੀ। ਸ਼ੁਰੂਆਤੀ ਟਾਈਮਾਂ ਦੇ ਵਿੱਚ ਜਿਹੜੇ ਆ ਬੱਚੇ ਆਪਣੇ ਸ਼ੌਕ ਪੂਰੇ ਕਰਦੇ ਹੈਗੇ ਆ, ਠੀਕ ਆ, ਜਾਂ ਇਹਦੇ ਵਿੱਚ ਆਪਾਂ ਦੇਖ ਲਈਏ ਵੀ ਜਿਹੜੇ ਜ਼ਿਆਦਾ ਰਿਚ ਫੈਮਲੀਆਂ ਦੇ ਬੱਚੇ ਰਿਚ ਫੈਮਲੀਆਂ ਦੇ ਨਾਲ ਬਿਲੋਂਗ ਕਰਦੇ ਹੈਗੇ, ਉਹਨਾਂ ਦਾ ਤਾਂ ਇੱਕ ਮਤਲਬ ਕਹਿ ਲਓ ਇਹ ਉਹਨਾਂ ਨੇ ਆਪਣਾ ਸ਼ੌਕ ਬਣਾ ਲਿਆ ਹੈਗਾ ਤੇ ਉਸ ਟਾਈਮ ਤਾਂ ਸ਼ੌਕ ਹੁੰਦਾ ਉਹਨਾਂ ਲਈ।